ਹਨਾ, ਆਹ ਮੂਰਲੇ ਥਣਾਂ ਦੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਜਿਹੜੀ ਤੁਹਾਨੂੰ ਸਕਰੀਨ ਤੇ ਮੱਝ ਦਿਸੀ ਜਾਂਦੀ ਹੈ ਬੂਰੀ, ਇਹ ਬਾਈਆਂ ਨੇ ਹੈਗੇ ਦੋਸਤੋ ਸੇਲ ਕਰਨੀ ਆ। ਬਾਕੀ ਕਿਹੜੇ ਪਿੰਡ ਪਹੁੰਚੇ ਸਾਰੀ ਗੱਲਬਾਤ ਕਰਵਾਵਾਂਗੇ ਬਾਈ ਨਾਲ। ਇੱਕ ਵਾਰੀ ਘਰੇ ਜਿਹੜੇ ਪਸ਼ੂ ਰੱਖੇ ਹੋਏ ਆ ਨਾ, ਉਹਦੇ ਤੇ ਆਪਾਂ ਕੈਮਰਾ ਲਾ ਕੇ ਦਿਖਾ ਦਈਏ, ਕੋਈ ਬਾਈਆਂ ਦਾ ਵਪਾਰ ਦਾ ਕੰਮ ਨਹੀਂ ਹੈਗਾ। ਤੇ ਆਹ ਦੇਖ ਲਓ ਇੱਧਰ ਜਿਹੜੇ ਖੜੇ ਆ ਕੱਟੇ ਕੱਟੀਆਂ ਹਨਾ। ਤੇ ਆਜੋ ਕਰਾਈਏ ਬਾਈ ਨਾਲ ਗੱਲਬਾਤ, ਇਸ ਮੱਝ ਦੀ ਡਿਟੇਲ ਲੈ ਕੇ ਦਿੰਨੇ ਆ ਤੁਹਾਨੂੰ ਤੇ ਕਿੰਨੇ ਕੁ ਦੁੱਧ ਵਾਲੀ ਮੱਝ ਰਹੂਗੀ, ਕੀ ਜਾਣਕਾਰੀ ਦਿੰਦੇ ਆ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਤੇ ਆਜੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤਾਂ ਨਾਮ ਦੱਸੀ ਦਰਸ਼ਕਾਂ ਨੂੰ।
ਮੇਰਾ ਨਾਮ ਸੁਖਜਿੰਦਰ ਸਿੰਘ ਜੀ ਤੇ ਪਿੰਡ ਆਪਣਾ ਖਿਆਓ ਵਾਲੀ ਹੈ, ਡਿਸਟ੍ਰਿਕਟ ਮੁਕਤਸਰ ਸਾਹਿਬ ਤੇ ਆਪਣਾ ਤਹਿਸੀਲ ਲੰਬੀ ਹੈ ਜੀ।
ਤਹਿਸੀਲ ਲੰਬੀ ਪੈ ਗਿਆ। ਅੱਛਾ, ਮਲੋਟ।
ਹਾਂਜੀ, ਮਲੋਟ ਜੀ ਤਹਿਸੀਲ, ਸੌਰੀ। ਹਾਂਜੀ ਹਾਂਜੀ,
ਜੇ ਗੱਲ ਕਰੀਏ ਬਾਈ ਸੁਖਜਿੰਦਰ, ਜੇ ਬਾਦਲ ਦੇ ਨਾਲ ਹੀ ਰਹਿ ਗਿਆ ਹਨਾ ਇਹ?
ਬਾਦਲ ਦੇ ਨਾਲ ਹੀ ਹੈ ਜੀ।
ਠੀਕ ਹੈ,
ਤੇ ਬਾਦਲ ਰੋਡ ਤੇ ਆਪਣਾ ਘਰ ਹੈ ਜੀ।
ਠੀਕ ਹੈ, ਬਾਦਲ ਰੋਡ ਦੇ ਉੱਤੇ ਹੀ ਘਰ ਆ ਗਿਆ।
ਹਾਂਜੀ ਹਾਂਜੀ
ਠੀਕ ਆ। ਸੁਖਜਿੰਦਰ, ਜਿਵੇਂ ਆਪਾਂ ਹੁਣ ਆਹ ਮੱਝ ਬਾਰੇ ਡਿਟੇਲ ਲੈ ਕੇ ਦੇਣੀ ਹੈ ਜਿਵੇਂ, ਇਹ ਮੱਝ ਕਦੋਂ ਸੂਈ ਆ?
ਹਾਂਜੀ ਹਾਂਜੀ। ਇਹ ਅੱਜ ਬਸ ਥੋੜਾ ਚਿਰ ਹੀ ਹੋਇਆ ਜੀ ਸੂਈ ਨੂੰ, ਤੇ ਜੇਰ ਪੈ ਕੇ ਹਟੀ ਹੈ, ਬਸ ਜੇਰ ਡਨ ਹੈ ਜੀ।
ਠੀਕ ਆ, ਅੱਜ ਹੀ ਸੂਈ ਆ। ਠੀਕ ਹੈ, ਤੇ ਕਿੰਨਵੇਂ ਸੂਏ ਆ ਮੱਝ ਇਹ?
ਹਾਂਜੀ, ਇਹ ਮੱਝ ਹੋਊਗੀ ਜੀ ਪੰਜਵੇਂ ਸੂਏ।
ਪੰਜਵੇਂ ਸੂਏ।
ਹਾਂਜੀ ਹਾਂਜੀ
ਠੀਕ ਆ ਸੁਖਜਿੰਦਰ, ਜੇ ਇਹਦੀ ਮੈਂ ਪਹਿਲਾਂ ਵਾਲੇ ਸੂਇਆਂ ਦਾ ਦੁੱਧ ਦਾ ਪੁੱਛਾਂ ਤੇਥੋਂ ਵੀ ਕਿੰਨਾ ਕੁ ਦੁੱਧ ਦਿੱਤਾ ਹੋਇਆ ਇਹਨੇ?
ਹਾਂਜੀ ਹਾਂਜੀ ਹਾਂਜੀ। ਇਹਨੇ ਜੀ ਆਪਣੇ ਕੋਲੇ 17 ਕਿਲੋ ਦੁੱਧ ਦਿੱਤਾ ਹੋਇਆ ਇਸ ਮੱਝ ਨੇ, ਤੇ ਜੇ ਕੋਈ ਆਪਣੇ ਤੋਂ ਲੈਂਦਾ 15 ਕਿਲੋ ਦੀ ਆਪਾਂ ਖੁੱਲੀ ਗਾਰੰਟੀ ਕਰ ਲਾਂਗੇ।
ਠੀਕ ਆ, ਠੀਕ ਆ, 17 15 ਕਿਲੋ ਦੀ ਖੁੱਲੀ ਗਾਰੰਟੀ ਨਾਲ ਦੇ ਦੇਗਾ ਮੱਝ।
ਹਾਂਜੀ ਹਾਂਜੀ
ਠੀਕ ਆ, ਤੇ ਅੱਜ ਸੂਈ ਆ, ਦਿੱਤਾ ਇਹਨੇ ਕੱਟਾ ਕੀ ਕੱਟੀ?
ਹਾਂਜੀ ਹਾਂਜੀ। ਇਹਨੇ ਕੱਟਾ ਦਿੱਤਾ ਜੀ, ਆਹ ਦੇਖੋ ਥੋੜਾ ਟਾਈਮ ਹੀ ਹੋਇਆ, ਭਲੂਣ ਵੀ ਆਈ ਪਈ ਇਹਦੇ ਪੈਰਾਂ ਤੇ, ਹਜੇ ਲੱਥੀ ਨਹੀਂ।
ਠੀਕ ਆ, ਠੀਕ ਆ। ਇਹ ਇੱਕ ਵਾਰੀ ਆਪਾਂ ਮਾੜਾ ਜਿਹੀ ਇਹਨੂੰ ਇੱਧਰ ਤੋਂ ਕਰੀ ਮਾੜਾ ਜਿਹਾ ਇੱਧਰ ਸਾਈਡ ਤੋਂ ਆਪਾਂ ਖੜੀ ਲੇਵਾ ਦਿਖਾ ਦਈਏ, ਜਮਾ ਭਰਮਾ ਲੇਵਾ ਦੋਸਤੋ, ਕੋਈ ਵੀ ਆਪਾਂ ਕਹਿ ਨਹੀਂ ਸਕਦੇ ਹਨਾ ਵੀ ਏਖੜ ਉਖੜ ਲੱਗਿਆ ਹੁੰਦਾ ਹਨਾ ਕਈ ਵਾਰੀ, ਨਹੀਂ, ਇਹ ਜਿੰਨੀ ਕੁ ਤਿਆਰ ਹੋਈ ਆ ਤੁਹਾਡੇ ਸਾਹਮਣੇ ਆ।
ਫੜ
ਤੇ ਅੱਛਾ, ਦੁੱਧ ਚੰਗਾਤਾ।
ਬੱਚੇ ਨੇ ਦੁੱਧ ਚੰਗਾਇਆ ਦੋ ਵਾਰੀ ਜੀ। ਹਾਂਜੀ ਹਾਂਜੀ।
ਠੀਕ ਆ, ਇੱਕ ਵਾਰੀ ਆਪਾਂ ਖੜੀ ਤੇ ਨਿਗਾਹ ਮਰਵਾ ਦਈਏ ਫੇਸ ਦੀ ਕੁਆਲਿਟੀ। ਤੋਰੀ ਬਾਈ ਮਾੜੀ ਜੀ ਇਹਨੂੰ ਕਰ, ਇਹ ਤੋਰ ਕੇ ਦਿਖਾ ਦਈਏ ਆਪਾਂ। ਬੂਰੀ ਜੇ ਗੱਲ ਕਰੀਏ ਡਿਮਾਂਡ ਰਹਿੰਦੀ ਆ ਦੋਸਤੋ ਹਨਾ ਬੂਰੀ ਮੱਝ ਦੀ, ਤੇ ਬੱਚੇ ਕੰਨੀ ਜਾਊ ਕਰਾਂ, ਕੋਈ ਗੱਲ ਨਹੀਂ। ਇਹ ਇੱਧਰ ਲਿਆ ਬਈ, ਇੱਧਰ ਖਿੱਚ ਲੈ, ਖਿੱਚ ਲੈ ਕਰਾਂ।
ਆ
ਇਹ ਇਧਰੋਂ ਦੋਸਤੋ ਤੁਸੀਂ ਹੁਣ ਚੈੱਕ ਕਰ ਲਓ, ਸਮੀ ਪਲੀ ਦੀ ਜੀ ਗੱਲ ਕਰੀਏ ਹਨਾ, ਰਾਜੀ ਵੀ ਬਹੁਤ ਆ। ਤੇ ਆਹ ਚੈੱਕ ਕਰੋ ਤੁਸੀਂ ਕਰਾਂ, ਲੇਵੇ ਤੋਂ ਹੀ ਬਣਤਰ ਹੈ ਜਿਹੜੀ ਉਹ ਤੁਸੀਂ ਦੇਖ ਲਓ। ਬਾਕੀ ਲੱਤਾਂ ਦੀ ਹਨਾ, ਇਹ ਭਲੂਣ ਜਿਹੜੀ ਆਪਾਂ ਕਹਿ ਦਿੰਦੇ ਆ ਹਨਾ, ਕਈ ਵਾਰੀ ਸੋਜ ਹੁੰਦੀ ਆ, ਉਹ ਆਈ ਹੋਈ ਆ। ਖੜਾ ਲਾ ਬਈ, ਖੜਾ ਲਾ। ਤੇ ਆਹ ਦੇਖ ਲਓ ਮੂੰਹ ਦੀ, ਸਿੰਗਾਂ ਦੀ, ਇਹ ਆਹ ਦੇਖੋ ਹਨਾ, ਲੇਵਾ ਜਮਾ।
ਖੜ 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 ਬੰਨ ਦੇ।
ਕੋਈ ਨਹੀਂ, ਕੋਈ ਨਹੀਂ, ਵਗ ਜਾਣ ਦਿੰਦਾ ਬੱਚੇ ਦੀ, ਤਾਂ ਵੀ ਕੋਈ ਗੱਲ ਨਹੀਂ ਸੀ। ਠੀਕ ਹੈ, ਇਹ ਆਹ ਦੇਖੋ। ਅੱਛਾ, ਪੰਜਵਾਂ ਸੂਆ ਬਈ ਸੁਖਜਿੰਦਰ।
ਹਾਂਜੀ ਹਾਂਜੀ
ਠੀਕ ਆ, ਤੇ ਹੁਣ ਆਪਾਂ ਫਿਰ ਇਹ ਵਿਕਾਊ ਕਰਤੀ ਹਨਾ।
ਹਾਂਜੀ, ਸੇਲ ਕਰ ਦੇਣੀ ਜੀ।
ਠੀਕ ਆ, ਤੇ ਰੇਟ ਕਿੰਨਾ ਕਰਤਾ ਇਹਦਾ?
ਰੇਟ ਕਰਨ ਨੂੰ ਕਿੰਨਾ ਮਰਜ਼ੀ ਕਰੀਏ ਜੀ, 1.35 ਦੀ ਦੇ ਦਾਂਗੇ।
1.35 ਦੀ।
ਹਾਂਜੀ,
ਠੀਕ ਆ, ਟਾਟਾ ਬਾਟਾ।
ਕੋਈ ਐਂ ਤਾਂ ਮਾਨ ਤਾਨ ਤਾਂ ਕਰਾਂਗੇ ਬਈ ਜਿਹੜਾ ਆਊਗਾ।
ਠੀਕ ਹੈ,
ਹਾਂਜੀ,
30 ਦੀ ਹੋ ਜੂਗੀ।
ਕਰ ਦਾਂਗੇ।
ਠੀਕ ਆ, ਨੰਬਰ ਬੋਲੀ।
98762 ਜੀ 39004 ਜੀ।
ਠੀਕ ਆ। ਧਾਰਾਂ ਧੂਰਾਂ ਜੀਆਂ ਮਾਰ ਕੇ ਦਿਖਾ ਦੇ ਯਾਰ ਜੇ ਮਾੜਾ ਜੀਆਂ। ਐਂ ਕਰ ਮੁੰਡਿਆ। ਲੋ ਵੀ ਮਿੱਤਰੋ ਹਨਾ, ਆਹ ਮੂਰਲੇ ਥਣਾਂ ਦੀਆਂ ਜਿਹੜੀਆਂ ਧਾਰਾਂ ਤੁਸੀਂ ਚੈੱਕ ਕਰ ਲਓ।
ਮਗਰਲੇ ਨੂੰ ਮਾਰੋ।
ਤੇ ਮਗਰਲੇ ਦੀਆਂ ਵੀ ਮਾਰਦੇ ਤਾਹਾਂ ਤੋਂ ਮਾਰਨਾ।
ਨਹੀਂ, ਚੰਗੀ ਤਰ੍ਹਾਂ ਫੜ।
ਕੱਢ ਲੈਣਾ ਕਿ ਧਾਰ ਕੇ ਨਹੀਂ?
ਕੱਢ ਲੈਂਦਾ।
ਠੀਕ ਆ। ਲੈ ਵੀ ਬਾਕੀ ਤੁਸੀਂ ਚੈੱਕ ਜਿਹੜੀ ਕਰਨੀ ਹੈ ਹਨਾ, ਦੋ ਡੰਗ ਦੀ ਚਵਾਈ ਕਰਕੇ ਮਿੱਤਰੋ ਤੁਸੀਂ ਲਿਜਾ ਸਕਦੇ ਹੋ। ਤਸੱਲੀ ਤੁਸੀਂ ਆਪਦੀ ਆਪ ਕਰਨੀ ਆ।
ਚੰਗਾ ਦੇ ਮਾੜਾ।
ਸੁਖਜਿੰਦਰ, ਨੰਬਰ ਇੱਕ ਵਾਰੀ ਹੋਰ ਬੋਲ ਦੇ।
98762 ਜੀ 39004 ਜੀ।
ਠੀਕ ਆ, ਧੰਨਵਾਦ ਬਾਈ।